ਠੀਕ ਆ, ਮਗਰ ਵੱਛੀ ਆ ਹਨਾ?
ਹਾਂਜੀ, ਪਹਿਲੇ ਸੂਏ ਆਪਣੇ ਕੋਲੇ ਨੇ ਸਮਝ ਲਓ ਚੌਦਾਂ ਪੰਦਰਾਂ ਲੀਟਰ ਦੁੱਧ ਦਿੱਤਾ।
ਪਹਿਲੇ ਸੂਏ ਆਪਣੇ ਕੋਲ ਚੌਦਾਂ ਪੰਦਰਾਂ ਦਿੱਤਾ ਜੀ?
ਹਾਂਜੀ।
ਠੀਕ ਆ, ਤੇ ਇਸ ਵਾਰ ਕਿੰਨੀ ਕੁ ਉਮੀਦ ਆ ਗਈ?
ਇਸ ਵੇਲੇ ਜਾਣੀ ਸਤਾਰਾਂ ਅਠਾਰਾਂ ਲੀਟਰ ਤਾਂ ਦੇਣਾ ਚਾਹੀਦਾ ਜੀ।
ਸਤਾਰਾਂ ਅਠਾਰਾਂ ਲੀਟਰ ਤਾਂ ਦੇ ਦੂਗੀ ਹਨਾ?
ਹਾਂਜੀ, ਬਾਕੀ ਦੁੱਧ ਫੈਟ ਵਾਲਾ ਵਧੀਆ, ਇਦਾਂ ਦੀ ਗੱਲ ਨਹੀਂ ਹੈਗੀ।
ਸੰਘਣਾ ਸੰਘਣਾ ਦੁੱਧ ਮੱਝਾਂ ਵਰਗਾ ਹੋਊਗਾ ਇਹਦਾ, ਹਨਾ?
ਹਾਂਜੀ, ਤਿੰਨ ਨੌਂ ਚਾਰ ਇੱਥੇ ਫੈਟ ਆਉਂਦੀ ਆ।
ਫੈਟ ਵਾਲਾ ਤੇ ਫੈਟ ਵੀ ਪੂਰਾ। ਰੇਟ ਕਿੰਨਾ ਕਰਦੇ ਆਂਗੇ?
ਰੇਟ ਬਾਈ ਜੀ ਇਹਦਾ ਲੈਣ ਦੇਣ ਤਰੇਹਠ।
ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਆ ਸਾਰਿਆਂ ਦਾ Dhaliwal Dairy Farm ਦੇ ਉੱਤੇ। ਦੋਸਤੋ, ਅੱਜ ਦੀ ਵੀਡੀਓ ਬਣਾ ਰਹੇ ਹਾਂ ਆਪਾਂ ਪਿੰਡ ਭਾਈ ਰੂਪਾ, ਤਹਿਸੀਲ ਰਾਮਪੁਰਾ ਫੂਲ ਤੇ ਜ਼ਿਲ੍ਹਾ ਇਹਨੂੰ ਬਠਿੰਡਾ ਪੈ ਜਾਂਦਾ। ਸਾਹਮਣੇ ਜਿਹੜੀ ਤੁਸੀਂ ਗਾਂ ਦੇਖ ਰਹੇ ਹੋ, ਇਹ ਵਿਕਾਊ ਆ ਗਈ, ਜਰਸੀ ਦਾ ਕ੍ਰਾਸ ਆ ਗਈ, ਬਿਲਕੁਲ ਤਾਜ਼ੀ ਸੂਈ ਹੈਗੀ, ਤਿੰਨ ਚਾਰ ਕੁ ਦਿਨ ਹੋਏ ਹੈਗੇ। ਤੇ ਵੱਛੀ ਤੁਸੀਂ ਇਹਦੀ ਦੇਖ ਸਕਦੇ ਹੋ, ਨਾਲ ਵੱਛੀ ਹੈਗੀ। ਚੰਗੀ ਸੰਭੀ ਪਲੀ ਆ, ਬਾਡੀ ਬਣਤਰ ਦੀ ਬਹੁਤ ਚੰਗੀ ਹੈਗੀ। ਬਾਕੀ ਆਰਡਰ ਕੁਆਲਿਟੀ ਦੇਖ ਸਕਦੇ ਹੋ ਤੁਸੀਂ, ਬਹੁਤ ਚੰਗੀ ਆ, ਚੰਗੇ ਥਾਣਾ ਦੇਖ ਸਕਦੇ ਹੋ ਤੁਸੀਂ। ਤੇ ਆਰਡਰ ਮੋਰ ਨੂੰ ਵੀ ਚੰਗਾ ਗਾ। ਤੇ ਬਾਕੀ ਜਿਹੜੀ ਸਪੇਸ ਆ ਥਾਣਾ ਦੇ ਵਿੱਚ ਬਹੁਤ ਆ ਗਈ, ਤੇ ਮੁੱਠੀ ਦੀ ਚਵਾਈ ਵਾਲੇ ਵਧੀਆ ਚੰਗੇ ਥਾਣਾ ਗੇ, ਚੰਗੀ ਸੰਭੀ ਪਲੀ ਆ।
ਹੂੰ
ਪੱਚੀ ਤਰੀਕ ਨੂੰ ਆਪਾਂ ਵੀਡੀਓ ਬਣਾ ਰਹੇ ਆਂਗੇ ਤੇ ਤਕਰੀਬਨ ਸਾਢੇ ਕੁ ਪੰਜ ਦਾ ਟਾਈਮ ਹੈਗਾ, ਤੇ ਚੁਆਈ ਇਹਦੀ ਹੋਣੀ ਹੈ ਤਕਰੀਬਨ ਛੇ ਕੁ ਵਜੇ, ਤੇ ਉਸ ਹਿਸਾਬ ਨਾਲ ਤੁਸੀਂ ਆਰਡਰ ਦੀ ਜੱਜਮੈਂਟ ਕਰ ਸਕਦੇ ਹੋਗੇ। ਤੇ ਬਾਕੀ ਜਿਹਨੂੰ ਪਸੰਦ ਆਉਂਦੀ ਹੈਗੀ, ਤੁਸੀਂ ਆਦੀ ਫੁੱਲ ਤਸੱਲੀ ਕਰਕੇ ਖਰੀਦ ਸਕਦੇ ਹੋਗੇ। ਸਕਰੀਨ ਦੇ ਉੱਤੇ ਨੰਬਰ ਚੱਲੀ ਜਾਂਦਾ ਹੈਗਾ ਤੇ ਡਿਟੇਲ ਆਪਾਂ ਸਾਰੀ ਬਾਈ ਤੋਂ ਲੈ ਲਾਂਗੇ। ਰੇਟ ਵੀਡੀਓ ਦੇ ਵਿੱਚ ਹੀ ਹੋਊਗਾ, ਉਸ ਤੋਂ ਬਾਅਦ ਤੁਹਾਨੂੰ ਆਪਾਂ ਤੋਰ ਕੇ ਦਿਖਾ ਦਾਂਗੇ। ਇੱਥੇ ਆ ਕੇ ਆਪਦੀ ਹਰ ਪੱਖ ਤੋਂ ਪੂਰੀ ਫੁੱਲ ਤਸੱਲੀ ਕਰਕੇ ਫਿਰ ਤੁਸੀਂ ਸੌਦਾ ਕਰ ਸਕਦੇ ਹੋਗੇ। ਬਾਕੀ ਕੋਈ ਵਪਾਰ ਦਾ ਕੰਮ ਨਹੀਂ ਹੈਗਾ ਗਾ, ਆਮ ਜਿਵੇਂ ਘਰੇਲੂ ਪਸ਼ੂ ਰੱਖੇ ਹੁੰਦੇ ਆ ਘਰ ਦੀ ਲੋੜ ਵਾਸਤੇ, ਉੱਦਾਂ ਹੀ ਪਸ਼ੂ ਰੱਖੇ ਹੋਏ ਹੈਗੇ। ਬਾਕੀ ਤਸੱਲੀ ਤੁਸੀਂ ਕਰਨੀ ਹੈ, ਡਿਟੇਲ ਆਪਾਂ ਸਾਰੀ ਲੈ ਦਾਂਗੇ ਬਾਈ ਤੋਂ। ਵੀਡੀਓ ਦੇ ਵਿੱਚ ਐਂਡ ਤਾਈਂ ਜੁੜੇ ਰਹੋ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਫੇਸਬੁੱਕ ਪੇਜ ਨੂੰ ਕਰ ਲਿਓ ਫੋਲੋ। ਤੇ ਅੱਜ ਤੁਹਾਡਾ ਆਪਾਂ ਜ਼ਿਆਦਾ ਸਮਾਂ ਨਹੀਂ ਲਾਉਂਦੇ ਤੇ ਬਾਈ ਨਾਲ ਗੱਲਬਾਤ ਕਰਾਉਂਦੇ ਆ, ਸਾਰੀ ਆਪਾਂ ਡਿਟੇਲ ਲੈ ਕੇ ਦਿੰਨੇ ਆ ਤੇ ਉਸ ਤੋਂ ਬਾਅਦ ਆਪਾਂ ਤੋਰ ਕੇ ਦਿਖਾਵਾਂਗੇ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਸਾਰੇ ਜਿੰਨੇ ਵੀ ਸਾਡਾ ਚੈਨਲ ਦੇਖਦੇ ਆ, ਸਾਰੇ ਭੈਣਾਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ।
ਠੀਕ ਹੈ ਜੀ, ਤੇ
ਬੇਨਤੀ ਹੈ ਕਿ ਜਿਹੜੇ ਜਿਹੜੇ ਵੀਰ ਦੇਖਦੇ ਚੈਨਲ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਕਰੋ।
ਠੀਕ ਹੈ ਬਾਈ, ਧੰਨਵਾਦ। ਤੇ ਆਪਣਾ ਬਾਈ ਨਾਂ ਦੱਸ ਦਿਓ।
ਤੇ ਆਪਣਾ ਨਾਮ ਸਰਜੀਤ ਸਿੰਘ ਕਿੰਗਰਾ, ਪਿੰਡ ਭਾਈ ਰੂਪਾ, ਜ਼ਿਲ੍ਹਾ ਬਠਿੰਡਾ, ਤਹਿਸੀਲ ਫੂਲ ਆ ਜੀ। ਮੋਬਾਈਲ ਨੰਬਰ ਹੈਗਾ ਪਚਾਨਵੇਂ ਜ਼ੀਰੋ ਸੋਲਾਂ ਚੌਂਤੀ ਤਿੰਨ ਸੌ ਤੇਈ।
ਠੀਕ ਹੈ, ਇਸ ਨੰਬਰ ਤੇ ਦੋਸਤੋ ਤੁਸੀਂ ਕੰਟੈਕਟ ਕਰਨਾ, ਬਾਕੀ ਸਕਰੀਨ ਦੇ ਉੱਤੇ ਵੀ ਨੰਬਰ ਚੱਲੀ ਜਾਂਦਾ ਗਾ। ਤੇ ਬਾਈ ਇਹਦੀ ਡਿਟੇਲ ਦੱਸਿਓ ਵੈੜ ਦੀ ਵੀ ਇਹਨੇ ਕਿਹੜਾ ਸੂਆ ਸੂਈ ਆ ਇਹ?
ਇਹ ਦੂਜਾ ਸੂਆ ਸੂਈ ਹੈ ਜੀ, ਘਰ ਦੀ ਵਹਿੜ ਆ।
ਦੂਜਾ ਸੂਆ ਸੂਈ ਆ, ਘਰ ਦੀ ਆਪਣੇ ਘਰ ਦੀ ਆਪਣੇ?
ਹਾਂਜੀ, ਮਗਰ ਬੱਚੀ ਆ। ਹਾਂਜੀ, ਘਰ ਦੀ ਘਰ ਦੀ।
ਠੀਕ ਆ, ਮਗਰ ਵੱਛੀ ਆ ਹਨਾ?
ਹਾਂਜੀ, ਪਹਿਲੇ ਸੂਏ ਆਪਣੇ ਕੋਲੇ ਨੇ ਸਮਝ ਲਓ ਚੌਦਾਂ ਪੰਦਰਾਂ ਲੀਟਰ ਦੁੱਧ ਦਿੱਤਾ।
ਪਹਿਲੇ ਸੂਏ ਆਪਣੇ ਕੋਲ ਚੌਦਾਂ ਪੰਦਰਾਂ ਦਿੱਤਾ ਜੀ।
ਹਾਂਜੀ।
ਠੀਕ ਆ, ਤੇ ਇਸ ਵਾਰ ਕਿੰਨੀ ਕੁ ਉਮੀਦ ਆ ਗਈ?
ਇਸ ਵੇਲੇ ਜਾਣੀ ਸਤਾਰਾਂ ਅਠਾਰਾਂ ਲੀਟਰ ਤਾਂ ਦੇਣਾ ਚਾਹੀਦਾ ਜੀ।
ਸਤਾਰਾਂ ਅਠਾਰਾਂ ਲੀਟਰ ਤਾਂ ਦੇ ਦੂਗੀ, ਹਨਾ?
ਹਾਂਜੀ, ਬਾਕੀ ਦੁੱਧ ਫੈਟ ਵਾਲਾ ਵਧੀਆ, ਇਦਾਂ ਦੀ ਗੱਲ ਨਹੀਂ ਹੈਗੀ।
ਸੰਘਣਾ ਸੰਘਣਾ ਦੁੱਧ ਮੱਝਾਂ ਵਰਗਾ ਹੋਊਗਾ ਇਹਦਾ, ਹਨਾ?
ਹਾਂਜੀ, ਤਿੰਨ ਨੌ ਚਾਰ ਇੱਥੇ ਫੈਟ ਆਉਂਦੀ ਆ।
ਫੈਟ ਵਾਲਾ, ਤੇ ਫੈਟ ਵੀ ਪੂਰੀ ਚੰਗੀ ਆਉਂਦੀ ਹੈ।
ਹਾਂਜੀ ਹਾਂਜੀ
ਠੀਕ ਹੈ। ਉਹ ਜਿਹਨੇ ਘਰੇ ਮਤਲਬ ਦੁੱਧ ਪੀਣ ਵਾਸਤੇ ਰੱਖਣੀ ਆ, ਹਨਾ, ਤਾਂ ਉਹਦੇ ਵਾਸਤੇ ਵੀ ਵਧੀਆ ਹੈਗੀ।
ਹਾਂਜੀ, ਬਹੁਤ ਵਧੀਆ। ਬਾਕੀ ਠੰਡੀ ਸੀਲ ਆ, ਜਿਵੇਂ ਮਰਜ਼ੀ ਹੱਥ ਪੈਰ ਮਾਰੀ ਜਾਓ। ਤੇ
ਠੀਕ ਹੈ। ਉਹ ਸੀਲ ਆ ਬਾਈ?
ਹਾਂਜੀ ਹਾਂਜੀ, ਪੂਰੀ ਸੀਲ ਆ, ਕੋਈ ਗੱਲ ਨਹੀਂ ਇਹ ਜੀ,
ਠੀਕ ਹੈ। ਚੋਣ ਚਾਣ ਚ ਕਿਵੇਂ ਆ?
ਪੂਰੀ ਸੀਲ ਆ ਜੀ, ਜਿਵੇਂ ਬੁੜੀਆਂ ਹੀ ਚੋਂਦੀਆਂ ਆਪਣੀਆਂ ਤਾਂ।
ਠੀਕ ਹੈ। ਪਰ ਰੇਟ ਕਿੰਨਾ ਕਰਦੇ ਆਂਗੇ?
ਰੇਟ ਬਾਈ ਜੀ ਇਹਦਾ ਲੈਣ ਦੇਣ ਤਰੇਹਠ ਹਜ਼ਾਰ ਰੁਪਿਆ ਬਸ, ਇਹ ਚੋਂ ਮਾੜਾ ਮੋਟਾ ਮਾਨਤਾਨ ਹੋ।
ਠੀਕ ਆ, ਮੁੱਲ ਤਰੇਹਠ ਹਜ਼ਾਰ ਆ।
ਹਾਂਜੀ
ਠੀਕ ਆ, ਵਿੱਚੋਂ ਜਾਣੀ ਕਿ ਮਾੜਾ ਮੋਟਾ ਮਾਣ ਤਾਣ ਹੋ ਜਾਊਗਾ।
ਹਾਂ, ਮਾਨਤਾਨ ਹੋ ਜਾਊਗਾ ਜੀ।
ਠੀਕ ਹੈ ਜੀ। ਤੇ ਖੋਲ ਕੇ ਇਹਦਾ ਗੇੜਾ ਦਵਾ ਦਿਓ।
ਠੀਕ ਹੈ।
ਤਰੇਹਠ ਹਜ਼ਾਰ ਦੋਸਤੋ ਮੁੱਲ ਹੈਗਾ, ਬਾਕੀ ਵਿੱਚੋਂ ਥੋੜਾ ਘਣਾ ਮਾਣ ਤਾਣ ਹੋ ਜਾਊਗਾ। ਤੇ ਬਾਡੀ ਬਣਤਰ ਦੀ ਬਹੁਤ ਚੰਗੀ ਹੈਗੀ, ਅਡਰ ਦੀ ਕੁਆਲਿਟੀ ਬਹੁਤ ਚੰਗੀ ਆ, ਤੁਸੀਂ ਦੇਖ ਸਕਦੇ ਹੋ। ਮੁੱਠੀ ਤੇ ਥਣ ਆ, ਕੱਦ ਕਾਠ ਦਰਮਿਆਨਾ ਜਿਵੇਂ ਹੁੰਦਾ ਛੋਟਾ ਛੋਟੇ ਦੇ ਵਿੱਚ ਹੈਗੀ। ਬਾਕੀ ਬੈਕ ਸਾਈਡ ਤੋਂ ਵੀ ਤੁਸੀਂ ਅਡਰ ਦੇਖ ਸਕਦੇ ਹੋ, ਚੰਗਾ ਬਣਿਆ ਵਾ। ਤੇ ਬੈਕ ਸਾਈਡ ਤੋਂ ਤੁਸੀਂ ਪਿੱਠ ਪੁੜੇ ਦੀ ਕੁਆਲਿਟੀ ਦੇਖ ਸਕਦੇ ਹੋ, ਫੇਸ ਦੀ ਕੁਆਲਿਟੀ ਦੇਖ ਸਕਦੇ ਹੋ। ਸਾਰੇ ਪੱਖਾਂ ਤੋਂ ਚੰਗੀ ਆ, ਸਾਫ ਸੁਥਰੀ ਹੈਗੀ। ਤੇ ਬਾਕੀ ਤਸੱਲੀ ਤੁਸੀਂ ਕਰਨੀ ਆ, ਨਰਕ ਪਰਖ ਤੁਸੀਂ ਆਪ ਕਰਨੀ ਆ, ਇੱਥੇ ਆ ਕੇ ਤਸੱਲੀ ਕਰਿਓ। ਕਈ ਵਾਰੀ ਵੀਡੀਓ ਦੇ ਵਿੱਚ ਉਨੀ ਜੱਜਮੈਂਟ ਨਹੀਂ ਹੁੰਦੀਗੀ, ਤੁਸੀਂ ਆ ਕੇ ਫੁੱਲ ਤਸੱਲੀ ਕਰਿਓ, ਫੇਰ ਤੁਸੀਂ ਬਾਈ ਨਾਲ ਸੌਦਾ ਕਰਿਓ। ਬਾਕੀ ਸਾਫ ਸੁਥਰੀ ਆ, ਹਰੇਕ ਪੱਖ ਤੋਂ ਚੰਗੀ ਹੈਗੀ, ਚੰਗੀ ਸੰਭੀ ਪਲੀ ਹੈਗੀ। ਥਣ ਤੁਸੀਂ ਦੁਬਾਰੇ ਦੇਖ ਸਕਦੇ ਹੋ, ਥਣ ਤੁਹਾਨੂੰ ਬਹੁਤ ਚੰਗੇ ਹੈਗੇ। ਬਾਕੀ ਤਕਰੀਬਨ ਡਿਟੇਲ ਆਪਾਂ ਸਾਰੀ ਲੈਤੀ ਆ। ਬਾਕੀ ਮਗਰ ਵੱਛੀ ਆ, ਵੱਛੀ ਇੱਕ ਵਾਰੀ ਦੁਬਾਰੇ ਦੇਖ ਸਕਦੇ ਹੋ ਤੁਸੀਂ। ਤੇ ਆਪਦੀ ਫੁੱਲ ਤਸੱਲੀ ਕਰਕੇ ਤੁਸੀਂ ਖਰੀਦ ਸਕਦੇ ਹੋ। ਵੀਡੀਓ ਦੇ ਵਿੱਚ ਐਂਡ ਤੱਕ ਜੁੜਨ ਲਈ ਸਾਰੇ ਭਰਾਵਾਂ ਦਾ ਧੰਨਵਾਦ ਆ। ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਫੇਸਬੁੱਕ ਪੇਜ ਨੂੰ ਕਰ ਲਿਓ ਫੋਲੋ। ਧੰਨਵਾਦ।